ਤਾਂ ਇਉਂ ਲੱਗਣ ਲਾ ਦਿੱਤਾ K.P.S. Gill ਦੀ ਕਮਾਂਡ ਹੇਠ ਵੀ ਜਿਵੇਂ ਪੰਜਾਬ ਦੇ ਵਿੱਚ ਪੱਗ ਤੇ ਦਾੜਾ ਜਿਹੜੇ ਨੇ ਉਹ ਸਦਾ ਲਈ ਮੁਕਾ ਦੇਣੇ ਆ। ਸਾਡੇ ਕੋਲ ਆ ਜਿਹੜੀ ਚਿੱਠੀ ਸਰਕਾਰ ਵੱਲੋਂ ਆਈ ਆ, ਉਹ 'ਚ ਲਿਖਿਆ ਹੋਇਆ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 1978 ਤੋਂ ਲੈ ਕੇ 1984 ਤੱਕ ਦੇ ਸਮੇਂ ਦੌਰਾਨ ਕਿਸੇ ਵੀ ਮੁਕੱਦਮੇ 'ਚ, ਕਿਸੇ ਵੀ ਥਾਣੇ 'ਚ, ਕਿਸੇ ਵੀ ਕਾਨੂੰਨ ਅਦਾਲਤ ਨੂੰ ਲੋੜੀਂਦੇ ਹੀ ਨਹੀਂ ਸੀ।
1984 ਦੇ ਸਿੱਖ ਕਤਲੇਆਮ ਤੋਂ ਬਾਅਦ ਪੰਜਾਬ ਦਾ ਉਹ ਕਾਲਾ ਦੌਰ ਸ਼ਾਇਦ ਕਦੇ ਵੀ ਨਾ ਭੁਲਾਇਆ ਜਾਣ ਵਾਲਾ ਦੌਰ ਸੀ। ਨਫ਼ਰਤਾਂ ਦੇ ਇਸ ਦੌਰ ਵਿੱਚ ਇਨਸਾਨੀਅਤ ਦਾ ਰੱਜ ਕੇ ਕਤਲੇਆਮ ਹੋਇਆ। ਇਸ ਕਾਲੇ ਦੌਰ ਦੌਰਾਨ 1988 ਵਿੱਚ ਪੰਜਾਬ ਦੇ ਡੀਜੀਪੀ K.P.S. Gill ਨੂੰ ਬਣਾਇਆ ਗਿਆ। ਭਾਵੇਂ ਕਿ ਸਰਕਾਰਾਂ ਵੱਲੋਂ ਪੰਜਾਬ ਦਾ ਮਾਹੌਲ ਠੀਕ ਕਰਨ ਦਾ ਸਿਹਰਾ ਜਿਹੜਾ K.P.S. Gill ਦੇ ਸਿਰ ਤੇ ਬੰਨਿਆ ਗਿਆ, ਦੂਜੇ ਪਾਸੇ ਸਿੱਖ ਜਗਤ ਵਿੱਚ K.P.S. Gill ਦਾ ਨਾਮ ਜਿਹੜਾ ਹੈ ਉਹ ਬੇਗੁਨਾਹ ਸਿੱਖ ਨੌਜਵਾਨਾਂ ਦੇ ਕਤਲ ਵਜੋਂ ਵੀ ਜਾਣਿਆ ਜਾਂਦਾ ਹੈ। ਸੋ ਹਾਲ ਹੀ ਵਿੱਚ ਇੱਕ ਕਿਤਾਬ K.P.S. Gill ਨੂੰ ਲੈ ਕੇ ਇੱਕ ਕਿਤਾਬ ਛਪੀ ਹੈ, ਜਿਸ ਦਾ ਨਾਮ ਹੈ Punjab Da Butcher K.P.S. Gill. ਇਸ ਕਿਤਾਬ ਦੇ ਲੇਖਕ ਹਨ ਸਰਬਜੀਤ ਸਿੰਘ ਘੁਮਾਣ। ਸੋ ਆਓ ਅੱਜ ਸਾਡੇ ਨਾਲ ਸਰਬਜੀਤ ਸਿੰਘ ਘੁਮਾਣ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਘੁਮਾਣ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਘੁਮਾਣ ਸਾਹਿਬ, ਆਪਣੀ ਇਸ ਕਿਤਾਬ ਬਾਰੇ ਜੋ ਹੈ Punjab Da Butcher K.P.S. Gill, ਇਸ ਬਾਰੇ ਥੋੜੀ ਚਾਨਣਾ ਪਾਓ।
ਦੇਖੋ, ਜਿਹੜਾ ਪੰਜਾਬ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਸਿੱਖਾਂ ਦੀ ਨਸਲਕੁਸ਼ੀ ਹੋਈ, 1978 ਤੋਂ 1984 ਤੋਂ ਹੁਣ ਤੱਕ ਜਿਹੜਾ ਜ਼ੁਲਮ ਹੋ ਰਿਹਾ, ਉਹਦੇ ਵਿੱਚ ਇੱਕ ਬਹੁਤ ਹੀ ਜਿਹੜੀ ਅਹਿਮ ਸ਼ਖਸੀਅਤ, ਜਿਹੜੀ ਬੁੱਚੜਪੁਣੇ ਦਾ ਕੇਂਦਰ ਬਿੰਦੂ ਆ, ਉਹ K.P.S. Gill ਵਾ। ਸੋ ਪੰਜਾਬ ਦੇ ਵਿੱਚ ਜਿਹੜਾ ਜ਼ੁਲਮ ਹੋਇਆ, ਉਹ ਸਾਰੇ ਜ਼ੁਲਮ ਬਾਰੇ, ਗਿੱਲ ਬਾਰੇ, ਗਿੱਲ ਦੇ ਫਨੋਮਨੇ ਬਾਰੇ, ਗਿੱਲ ਵਰਤਾਰੇ ਬਾਰੇ, ਜ਼ੁਲਮਾਂ ਬਾਰੇ ਜਿਹੜਾ ਸਾਰਾ ਇੱਕ ਬਿਊਰਾ ਉਹ ਇਕੱਠਾ ਕਰਕੇ ਛਾਪਣ ਦੀ ਬੜੀ ਲੋੜ ਸੀਗੀ, ਤਾਂ ਕਿ ਆਉਣ ਵਾਲੀ ਜਿਹੜੀ ਸਿੱਖ ਜਵਾਨੀ ਆ ਉਹਨੂੰ ਸਾਰੇ ਹਾਲਾਤਾਂ ਦਾ ਪਤਾ ਲੱਗ ਸਕੇ। ਤੋਂ Punjab Da Butcher ਕਿਤਾਬ ਦੇ ਰਾਹੀਂ ਅਸੀਂ ਪੰਜਾਬ ਦਾ ਦਰਦ, ਪੰਜਾਬ ਦੀ ਪੀੜ ਬਿਆਨ ਕੀਤੀ ਹੈ।
ਜੀ, ਇਹੋ ਜਿਹੇ ਕਿਹੜੇ ਤੱਥ ਸਨ ਕਿ ਜਿਨ੍ਹਾਂ ਦੇ ਕਰਕੇ ਤੁਸੀਂ K.P.S. Gill ਨੂੰ, ਡੀਜੀਪੀ ਨੂੰ ਤੁਸੀਂ ਬੁੱਚੜ ਦਾ ਖਿਤਾਬ ਦਿੱਤਾ?
ਦੇਖੋ, ਉਦੋਂ ਤਾਂ ਇਉਂ ਲੱਗਣ ਲਾ ਦਿੱਤਾ K.P.S. Gill ਦੀ ਕਮਾਂਡ ਹੇਠ ਵੀ ਜਿਵੇਂ ਪੰਜਾਬ ਦੇ ਵਿੱਚ ਪੱਗ ਤੇ ਦਾੜਾ ਜਿਹੜੇ ਨੇ ਉਹ ਸਦਾ ਲਈ ਮੁਕਾ ਦੇਣੇ ਆ, ਤੇ ਜਿਵੇਂ ਮੁਗਲਾਂ ਵੇਲੇ ਜਾਂ ਹੋਰ ਬਹੁਤ ਸਾਰੀਆਂ ਕਤਲੇਆਮਾਂ ਇਤਿਹਾਸ ਵਿੱਚ ਦਰਜ ਨੇ, ਜਦੋਂ ਇਹ ਸਾਰਾ ਕੁਝ ਵਾਪਰਿਆ, ਤੇ ਅੱਜ ਪਹਿਲੀ ਵਾਰ 1947 ਤੋਂ ਬਾਅਦ ਅਸੀਂ ਇੱਕ ਇਹੋ ਜਿਹੇ ਮਾਹੌਲ ਨੂੰ ਦੇਖਿਆ ਜਦੋਂ ਸਿੱਖ ਜਿਹੜੀ ਜਵਾਨੀ ਆ ਉਹ ਬੁਰੀ ਤਰ੍ਹਾਂ ਨਿਸ਼ਾਨੇ ਤੇ ਆਈ ਹੋਈ ਸੀ। ਤੇ ਉਸ ਸਾਰੀ ਪੀੜ ਨੂੰ, ਸਾਰੀ ਦਰਦ ਨੂੰ ਜਦੋਂ ਬਿਆਨ ਕੀਤਾ ਤਾਂ ਅਸੀਂ ਇਹ ਬਾਰ-ਬਾਰ ਦੇਖਿਆ ਕਿ ਜਿਹੜਾ ਜ਼ੁਲਮਾਂ ਦਾ ਕੇਂਦਰ ਬਿੰਦੂ ਆ ਉਹ K.P.S. Gill ਬਣਦਾ, ਤੋਂ ਕਿਤਾਬ ਦਾ ਨਾਮ K.P.S. Gill Punjab Da Butcher ਰੱਖਿਆ ਗਿਆ।
ਅੱਛਾ ਜੀ, ਤੁਹਾਨੂੰ ਇਹ ਕਿਤਾਬ ਪਬਲਿਸ਼ ਕਰਨ 'ਚ ਕੀ ਔਕੜਾਂ ਆਈਆਂ?
ਔਕੜ ਇਹ ਸੀ ਕਿ ਅਸੀਂ ਪੰਜਾਬ ਦੇ ਪਿੰਡ-ਪਿੰਡ, ਘਰ-ਘਰ ਗਏ, ਡਾਟਾ ਇਕੱਠਾ ਕੀਤਾ ਤੇ ਲੋਕਾਂ ਨੂੰ ਮਿਲੇ, ਜਿਹੜੇ ਜ਼ੁਲਮ ਦਾ ਸ਼ਿਕਾਰ ਲੋਕ ਨੇ ਉਹਨਾਂ ਦੀ ਅਸੀਂ ਗੱਲ ਜਿਹੜੀ ਹੈ ਉਹ ਦਰਦ ਜਿਹੜਾ ਪੀੜ ਆ ਉਹਨੂੰ ਮਹਿਸੂਸ ਕੀਤਾ। ਔਕੜ ਦੇ ਵਿੱਚ ਅਸੀਂ ਇਹਨੂੰ ਜੇ ਮੰਨੀਏ ਤਾਂ ਅਸੀਂ ਦੂਰ ਦਰਾਡੇ ਜਾਂਦੇ ਤੇ ਡਾਟਾ ਇਕੱਠਾ ਕਰਦੇ, ਲੋਕਾਂ ਦੇ ਜਿਹੜੇ ਪੀੜ ਸੀ, ਲੋਕਾਂ ਦੀ ਜਿਹੜੀ ਸੰਤਾਪ ਸੀਗਾ ਉਹਨੂੰ ਆਪਦੇ ਪਿੰਡੇ ਤੇ ਵੀ ਹੰਢਾਇਆ। ਤੇ ਨਾਲ ਦੀ ਨਾਲ ਇਹ ਗੱਲ ਕਿ ਜਦੋਂ ਅਸੀਂ ਦੇਖਿਆ ਕਿ ਬਹੁਤ ਸਾਰੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਅੱਜ ਤੱਕ ਸਾਹਮਣੇ ਨਹੀਂ ਆਈਆਂ, ਕਿਉਂਕਿ ਹੁਣ ਤੱਕ ਇਹੀ ਸਮਝਿਆ ਗਿਆ ਕਿ ਇਕੱਲੇ ਸਿੱਖ ਜਿਹੜੇ ਸੀ ਉਹ ਸ਼ਿਕਾਰ ਹੋਏ ਨੇ, ਪਰ ਨਹੀਂ, ਇਹ ਸਾਰੀ ਖੋਜ ਦੇ ਦੌਰਾਨ ਸਾਨੂੰ ਕਈ ਨਵੀਆਂ ਗੱਲਾਂ ਸਾਹਮਣੇ ਆਈਆਂ ਜਿਹੜੀਆਂ ਆਪਾਂ ਅੱਗੇ।
ਘੁਮਾਣ ਸਾਹਿਬ, ਸੋਸ਼ਲ ਮੀਡੀਆ ਤੇ ਤੁਹਾਡੀ ਕਿਤਾਬ ਜਿਹੜੀ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਆ। ਇਹ ਕਿਤਾਬ ਨੂੰ ਛਾਪਣ ਲੱਗਿਆਂ ਤੁਹਾਨੂੰ ਕੋਈ ਵਿਰੋਧ ਕਿਸੇ ਦਾ, ਕਿਤਾਬ ਛਾਪਣ ਤੋਂ ਬਾਅਦ ਜਾਂ ਪਹਿਲਾਂ ਤੁਹਾਡਾ ਕਿਸੇ ਨੇ ਕੋਈ ਵਿਰੋਧ ਕੀਤਾ ਹੋਏ ਜਾਂ ਤੁਹਾਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੋਏ?
ਨਹੀਂ ਜੀ, ਕਿਸੇ ਦਾ ਵੀ ਇਸ ਤਰੀਕੇ ਦਾ ਕੋਈ ਡਟਵਾਂ ਵਿਰੋਧ, ਇੱਕ ਦੋ ਥਾਵਾਂ ਤੋਂ ਜੇ ਕਿਤੇ ਵਿਰੋਧ ਦੀ ਸੰਭਾਵਨਾ ਸੀਗੀ ਵੀ ਤਾਂ ਉਹਨਾਂ ਦਾ ਡਟ ਕੇ ਸਿੱਖ ਸੰਗਤ ਨੇ ਤੇ ਸਾਰੇ ਸਮਾਜ ਨੇ, ਸਾਰੇ ਪੰਜਾਬੀ ਸਮਾਜ ਨੇ ਤੇ ਦੇਸ਼ ਵਿਦੇਸ਼ ਦੇ ਵਿੱਚ ਲੋਕਾਂ ਨੇ ਬੈਠਿਆਂ ਨੇ ਉਹਦਾ ਵਿਰੋਧ ਹੀ ਕੀਤਾ ਤੇ ਉਹ ਆਵਾਜ਼ ਜਿਹੜੀ ਸੀ ਆਪਣੇ ਆਪ ਹੀ ਦੱਬੀ ਗਈ ਆ। ਤੇ ਸਾਰੇ ਦੇ ਸਾਰੇ ਲੋਕ ਪੰਜਾਬ ਦੀ ਪੀੜ ਨੂੰ, ਪੰਜਾਬ ਦੇ ਦਰਦ ਨੂੰ ਪੜ੍ਹਨਾ ਚਾਹੁੰਦੇ ਆ, ਜਾਣਨਾ ਚਾਹੁੰਦੇ ਆ ਤੇ ਹਰ ਸੈਕਸ਼ਨ ਜਿਹੜਾ ਹੈਗਾ, ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਪੁਲਿਸ ਵਾਲੇ ਹੋਣ, ਸਾਰੇ ਹੀ ਇਸ ਕਿਤਾਬ ਦੀ ਹਮਾਇਤ ਕਰ ਰਹੇ ਨੇ।
ਅੱਛਾ, ਸੁਣਨ ਚ ਆਇਆ ਕਿ ਕਾਫੀ ਸਾਰੇ ਪੁਲਿਸ ਮੁਲਾਜ਼ਮ ਵੀ ਤੁਹਾਡੀ ਇਹ ਕਿਤਾਬ ਨੂੰ ਬੜਾ ਵਧੀਆ ਹੁੰਗਾਰਾ ਮਿਲ ਰਿਹਾ, ਲੈ ਕੇ ਪੜ੍ਹ ਰਹੇ ਨੇ।
ਹਾਂਜੀ, ਦੇਖੋ, ਮੈਂ ਇਹ ਗੱਲ ਬਾਰ-ਬਾਰ ਕਹੀ ਆ ਵੀ ਇਹ ਕਿਤਾਬ ਪੰਜਾਬ ਪੁਲਿਸ ਨੂੰ, ਖਾਸ ਤੌਰ ਤੇ 1995 ਤੋਂ ਬਾਅਦ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਭਰਤੀ ਹੋਏ ਨੇ, IPS ਅਫਸਰ ਨੇਗੇ, ਉਹਨਾਂ ਨੂੰ ਪੜ੍ਹਨੀ ਚਾਹੀਦੀ ਆ। ਉਹਦਾ ਕਾਰਨ ਕੀ ਹੈ ਕਿ ਜਦੋਂ ਜਿਹੜਾ ਇਹ ਸੁਪਰ ਕਾਪ ਕਿਹਾ ਜਾਂਦਾ ਰਿਹਾ, DGP ਰਿਹਾ ਪੰਜਾਬ ਦਾ K.P.S Gill, ਜਦੋਂ ਇਹਦੀ ਮੌਤ ਹੋਈ ਆ 2 ਸਾਲ ਪਹਿਲਾਂ, ਤਾਂ ਉਹਦੀ ਮੌਤ ਤੋਂ ਬਾਅਦ ਸਾਡੇ ਤਖਤਾਂ ਤੋਂ ਇਹ ਹਦਾਇਤ ਆਈ ਔਰ ਇਹ ਸਿੱਖ ਸੰਗਤ ਦਾ ਸਾਂਝਾ ਫੈਸਲਾ ਸੀਗਾ ਵੀ ਕੋਈ ਵੀ ਸਿੱਖ ਇਹਦੀਆਂ ਅੰਤਮ ਰਸਮਾਂ 'ਚ ਸ਼ਾਮਲ ਨਾ ਹੋਵੇ। ਤੋ ਐਵੇਂ ਦਾ ਹੀ ਇੱਕ ਫੈਸਲਾ ਸਵਰਨ ਸਿੰਘ ਘੋਟਣਾ SSP ਸੀਗਾ, ਉਹਦਾ ਭੋਗ ਸੀ ਜਲੰਧਰ, ਉਦਣ ਵੀ ਸੰਗਤ ਨੇ ਲਿਆ ਸੀਗਾ ਵੀ ਉੱਥੇ ਨਹੀਂ ਜਾਣਾ ਚਾਹੀਦਾ। ਤੋ ਮੱਲੋ ਮੱਲੀ ਜਿਹੜੇ ਇਸ ਟਾਈਮ IPS ਅਫਸਰ ਨੇ ਜਾਂ ਪੁਲਿਸ ਮੁਲਾਜ਼ਮ ਨੇ, ਉਹਨਾਂ ਦੇ ਮਨ ਵਿੱਚ ਇਹ ਖਿਆਲ ਆਉਂਦਾ ਹੋਊਗਾ ਕਿ ਸਿੱਖ ਸਾਡੇ ਸੀਨੀਅਰ ਅਫਸਰਾਂ ਬਾਰੇ ਇਦਾਂ ਕਿਉਂ ਫੈਸਲੇ ਲੈ ਰਹੇ ਨੇ। ਤੋ ਜੇ ਉਹ ਇਹ ਗੱਲ ਸਮਝਣੀ ਚਾਹੁੰਦੇ ਆ ਤਾਂ ਇਹ K.P.S Gill ਬਾਰੇ ਜਿਹੜੀ ਕਿਤਾਬ ਲਿਖੀ ਹੈ, ਮੈਂ ਚਾਹੁੰਦਾ ਹੈਗਾ ਕਿ ਉਹ ਪੁਲਿਸ ਅਫਸਰ ਸਾਰੇ ਪੜ੍ਹਨ ਤਾਂ ਕਿ ਘੱਟੋ ਘੱਟ ਉਹ ਗਲਤੀਆਂ ਨਾ ਕਰਨ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ। ਇਹ ਗੱਲ ਸਮਝਣੀ ਉਹਨਾਂ ਲਈ ਬਹੁਤ ਜ਼ਰੂਰੀ ਹੈ।
ਅੱਛਾ, ਇਹ ਜਿਹੜਾ ਪੰਜਾਬ ਦੇ ਵਿੱਚ ਕਾਲਾ ਦੌਰ ਸੀਗਾ, ਜਿਸ ਵੇਲੇ ਇਹ ਸਾਰਾ ਘਟਨਾਕ੍ਰਮ ਵਾਪਰਿਆ, ਤੇ ਤੁਹਾਨੂੰ ਕੀ ਲੱਗਦਾ ਕਿ ਉਦੋਂ ਇਕੱਲੇ ਸਿੱਖ ਹੀ ਇਸ ਚੀਜ਼ ਦਾ ਸ਼ਿਕਾਰ ਹੋਏ ਇਸ ਕਾਲੇ ਦੌਰ ਦਾ ਜਾਂ ਹਿੰਦੂ ਵੀ?
ਇਹੀ ਮੈਂ ਇਸ ਕਿਤਾਬ ਦੇ ਰਾਹੀਂ ਤੱਥ ਸਾਹਮਣੇ ਲੈ ਕੇ ਆਂਦਾ ਕਿ ਅੱਜ ਤੱਕ ਇਹੀ ਗੱਲ ਬਣੀ ਰਹੀ ਆ ਵੀ ਸਿੱਖ ਜਿਹੜੇ ਸੀ ਉਹ ਮਾਰੇ ਗਏ ਜਾਂ ਸਿੱਖ ਸ਼ਿਕਾਰ ਹੋਏ ਨੇ, ਪਰ ਨਹੀਂ, ਇਹਦਾ ਹਿੰਦੂ ਵੀ ਬੜੀ ਵੱਡੀ ਗਿਣਤੀ ਦੇ ਸ਼ਿਕਾਰ ਹੋਏ ਨੇ। ਮੈਂ ਇਸ ਕਿਤਾਬ ਦੇ ਵਿੱਚ ਉਹਨਾਂ ਸਾਰੀਆਂ ਜਿਹੜੇ ਸਾਡੇ ਹਿੰਦੂ ਮਾਰੇ ਗਏ ਆ ਖਾੜਕੂਆਂ ਦੇ ਕਹਿ ਕੇ ਵੀ ਖਾੜਕੂ ਨੇ ਜਾਂ ਖਾੜਕੂਆਂ ਦੇ ਸਮਰਥਕ ਨੇ, ਉਹਨਾਂ ਦਾ ਵੀ ਜ਼ਿਕਰ ਕੀਤਾ। ਔਰ ਇਹਦਾ ਸ਼ਿਕਾਰ ਹੋਰ ਧਰਮਾਂ ਮੱਤਾਂ ਮਤਾਂਤਰਾਂ ਦੇ ਤਾਂ ਲੋਕ ਹੋਏ ਹੋਏ ਨੇ, ਖੁਦ ਪੁਲਿਸ ਵਾਲੇ ਵੀ ਸ਼ਿਕਾਰ ਹੋਏ ਨੇ। 2000 ਦੇ ਕਰੀਬ ਪੁਲਿਸ ਵਾਲਿਆਂ ਦੀ ਗੱਲ ਕੀਤੀ ਜਾਂਦੀ ਆ, ਪਰ ਉਹਨਾਂ ਚੋਂ 137 ਪੁਲਿਸ ਮੁਲਾਜ਼ਮਾਂ ਦੇ ਪਰਿਵਾਰ ਤਾਂ ਖੁਦ ਜਸਵੰਤ ਸਿੰਘ ਖਾਲੜਾ ਸਾਹਿਬ ਦੇ ਕੋਲ ਜਾ ਕੇ ਪਿੱਟਦੇ ਰਹੇ ਨੇ ਕਿ ਸਾਡੇ ਮੁੰਡੇ ਜਿਹੜੇ ਨੇ ਚੱਕ ਕੇ ਗਾਇਬ ਕਰ ਦਿੱਤੇ ਨੇ। ਤੇ ਹੁਣੇ ਜਿਹੀ ਫੈਸਲਾ ਹੋਇਆ ਵਾ ਤੇ ਆ ਕਾਲਾ ਬੂਰਾ ਪਿੰਡ ਆ ਗੁਰਦਾਸਪੁਰ ਦਾ, 8 ਪੁਲਿਸ ਮੁਲਾਜ਼ਮਾਂ ਨੂੰ ਉਸ ਕੇਸ ਵਿੱਚ ਸਜ਼ਾ ਹੋਈ ਆ। ਪੁਲਿਸ ਦੇ ਮੁਲਾਜ਼ਮ ਸੀਗੇ ਵਿਚਾਰੇ ਉਹ, ਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਸਿੱਖੀ ਦਾ ਦਰਦ ਰੱਖਦਾ ਦੇਖਿਆ ਤਾਂ ਉਹਨਾਂ ਨੂੰ ਵੀ ਮਾਰ ਦਿੱਤਾ। ਤੋ ਉਸ ਦੌਰ ਦੇ ਵਿੱਚ ਸਿੱਖ ਹੋਣਾ, ਸਿੱਖੀ ਦਾ ਦਰਦ ਰੱਖਣ ਵਾਲਾ ਹੋਣਾ ਇੱਕ ਜੁਰਮ ਬਣਾ ਦਿੱਤਾ ਗਿਆ। ਤੋਂ ਬੜੀ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦਾ ਤੇ ਉਹਨਾਂ ਨਾਲ ਹਮਦਰਦੀ ਰੱਖਣ ਵਾਲਾ ਦਾ ਜਿਹੜਾ ਘਾਣ ਹੋਇਆ, ਉਹ ਸਾਰੇ ਤੱਥ ਮੈਂ ਇਸ ਕਿਤਾਬ ਰਾਹੀਂ ਸਾਹਮਣੇ ਲੈ ਕੇ ਆਂਦੇ ਆ।
ਇਸ ਕਿਤਾਬ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਕਾਫੀ ਸਾਰੇ ਪੁਲਿਸ ਮੁਲਾਜ਼ਮ ਵੀ ਉਸ ਵੇਲੇ ਜਿਹੜੇ ਸੀ ਸਿੱਖ ਪੁਲਿਸ ਮੁਲਾਜ਼ਮ, ਉਹਨਾਂ ਦਾ ਵੀ ਕਤਲੇਆਮ ਹੋਇਆ। ਕੁਛ ਇਵੇਂ ਦਾ ਕੀ ਤੁਹਾਡੇ ਕੋਲ ਤੱਥ ਨੇ, ਕੀ ਤੁਸੀਂ ਇਕੱਠਾ ਕੀਤਾ ਹੈ ਜਾਣਕਾਰੀ?
ਉਹ ਸਾਰੀਆਂ ਜਿਹੜੀਆਂ ਘਟਨਾਵਾਂ ਨੇ, ਜਿਹੜੇ ਜਿਹੜੇ ਪੁਲਿਸ ਵਾਲਿਆਂ ਨੂੰ ਮਾਰਿਆ ਗਿਆ ਜਾਂ ਹੋਰ ਆ, ਉਹਨਾਂ ਦਾ ਜ਼ਿਕਰ ਕਰਦਿਆਂ ਵਕਤ ਨਾਲ ਦੀ ਨਾਲ ਮੈਂ ਉਹਨਾਂ ਸਾਰੇ ਪੁਲਿਸ ਅਫਸਰਾਂ ਦੀ ਵੀ ਲਿਸਟ ਦਿੱਤੀ ਆ। ਦੋ ਲਿਸਟਾਂ ਨੇ ਇਹਦੇ ਵਿੱਚ, ਜਿਹੜੇ ਦਾਗੀ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਦੀ ਇੱਕ ਬੜੀ ਵੱਡੀ ਗਿਣਤੀ ਜਿਹੜੀ ਹੈਗੀ ਆ 145 ਦੇ ਕਰੀਬ ਉਹ ਪੁਲਿਸ ਮੁਲਾਜ਼ਮ ਜਿਨ੍ਹਾਂ ਤੇ ਮੁਕੱਦਮੇ ਚੱਲੇ, ਤੇ ਇੱਕ ਵੱਖਰੀ ਸੂਚੀ ਹੋਰ ਆ 53 ਪੁਲਿਸ ਮੁਲਾਜ਼ਮਾਂ ਦੀ ਜਿਨ੍ਹਾਂ ਨੂੰ ਅਦਾਲਤ ਨੇ ਦੋਸ਼ੀ ਮੰਨ ਕੇ ਫਿਰ ਅਹੁਦਿਆਂ ਤੋਂ ਰਿਵਰਟ ਕੀਤਾ।
ਜੀ ਜੀ।
ਇਹਨਾਂ ਨੇ ਕੀ ਜੁਰਮ ਕੀਤਾ? ਇਕੱਲੇ ਸਿੱਖ ਨਹੀਂ ਸੀ ਮਾਰੇ, ਇਹਨਾਂ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਆਪਦੇ ਸਾਥੀ ਪੁਲਿਸ ਮੁਲਾਜ਼ਮਾਂ ਨੂੰ ਵੀ ਮਾਰਿਆ ਸੀ, ਔਰ ਉਹ ਪੁਲਿਸ ਮੁਲਾਜ਼ਮਾਂ ਨੂੰ ਇਹ ਕਹਿ ਕੇ ਮਾਰਿਆ ਸੀਗਾ ਕਿ ਇਹ ਸਿੱਖਾਂ ਦਾ, ਸਿੱਖ ਜੁਝਾਰੂ ਲਹਿਰ ਦਾ ਸਾਥ ਦਿੰਦੇ ਨੇ। ਤੋ ਇਹ ਸਾਰੇ ਤੱਥ ਜਿਹੜੇ ਨੇ ਇਸ ਕਿਤਾਬ ਦੇ ਰਾਹੀਂ ਨੰਗੇ ਕੀਤੇ ਗਏ ਨੇ।
ਇਸ ਕਿਤਾਬ ਨੂੰ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਹੈ ਤੇ ਦੂਸਰੀ ਗੱਲ ਇਹ ਕਿ ਕਿਤਾਬ ਦੀ ਕੀ ਕੀਮਤ ਰੱਖੀ ਗਈ ਹੈ?
ਇਸ ਕਿਤਾਬ ਨੂੰ ਸਿੱਖ ਸੰਗਤ ਦਾ ਤੇ ਪੰਜਾਬ ਪੁਲਿਸ ਦਾ ਤੇ ਜਿਹੜੇ ਸਮਾਜ ਦੇ ਸਾਡੇ ਹੋਰ ਹਿੱਸੇ ਨੇ, ਸਾਰਿਆਂ ਵੱਲੋਂ ਬੜਾ ਜ਼ਬਰਦਸਤ ਹੁੰਗਾਰਾ ਮਿਲ ਰਿਹਾ। 320 ਰੁਪਏ ਦੀ ਕੀਮਤ ਆ, ਸਾਤੋਂ ਲੋਕਾਂ ਦੀ ਮੰਗ ਨਹੀਂ ਪੂਰੀ ਹੋ ਰਹੀ, ਔਰ ਇੰਨੀ ਜ਼ਿਆਦਾ ਵੱਡੀ ਗਿਣਤੀ 'ਚ ਹੈਗਾ ਵੀ ਜੇ ਅਸੀਂ ਸਮਝਦੇ ਹਾਂ ਵੀ 10 ਲੱਖ ਕਿਤਾਬ ਵੀ ਛਾਪ ਲਈਏ ਤਾਂ ਵੀ ਸਾਤੋਂ ਇਹ ਮੰਗ ਜਿਹੜੀ ਆ ਪੂਰੀ ਨਹੀਂ ਹੋਣੀ।
ਅੱਛਾ ਘੁਮਾਣ ਸਾਹਿਬ, ਅੱਜ ਕੱਲ੍ਹ ਇੱਕ ਹੋਰ ਚੀਜ਼ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ, ਜਿੱਦਾਂ ਧਾਰਮਿਕ ਫਿਰਕਾ ਪ੍ਰਸਤੀ ਕੁਝ ਲੋਕ ਫੈਲਾ ਰਹੇ ਨੇ, ਜਦ ਕਿ ਅੱਜ ਕੱਲ੍ਹ ਸ਼ਾਂਤ ਮਾਹੌਲ ਹੈ ਪੰਜਾਬ 'ਚ, ਇਹੋ ਜਿਹੀ ਕੋਈ ਗੱਲ ਨਹੀਂ ਆ। ਤੁਹਾਨੂੰ ਕੀ ਲੱਗਦਾ ਇਹ ਸਾਰਾ ਕਿਵੇਂ ਦਾ ਗਲਤ ਹੈ, ਸਹੀ ਹੈ, ਕੀ ਹੈ?
ਪੰਜਾਬ ਜਿਹੜਾ ਗੁਰਾਂ ਦੀ ਧਰਤੀ ਆ, ਇੱਥੇ ਚੱਪੇ ਚੱਪੇ ਦੇ ਉੱਤੇ ਗੁਰੂ ਸਾਹਿਬਾਨ ਦੇ ਮੁਬਾਰਕ ਚਰਨ ਪਏ ਨੇ। ਇਸ ਧਰਤੀ ਦੇ ਉੱਤੇ ਸਾਰੇ ਹੀ ਧਰਮਾਂ ਦਾ ਸਤਿਕਾਰ ਹੁੰਦਾ ਰਿਹਾ ਤੇ ਹੁੰਦਾ ਰਹਿਣਾ ਹੈਗਾ ਅੱਗੇ ਨੂੰ ਵੀ। ਤੇ ਜਿਹੜੇ ਕੁਝ ਸ਼ਰਾਰਤੀ ਅਨਸਰ ਭਾਈਚਾਰੇ ਵਿੱਚ ਤਰੇੜਾਂ ਪਾਉਂਦੇ ਨੇ ਜਾਂ ਗਲਤ ਕਰਦੇ ਨੇ, ਉਹ ਆਪਦੀਆਂ ਨੀਤੀਆਂ ਜਿਹੜੀਆਂ ਨੇ ਕਦੇ ਕਾਮਯਾਬ ਨਹੀਂ ਹੋਈਆਂ। ਉਦੋਂ ਵੀ ਜਦੋਂ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਚੜ੍ਹਦੀ ਕਲਾ 'ਚ ਸੀਗੇ ਪੂਰੇ, ਉਹਨਾਂ ਨੇ ਵੀ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ ਮੰਦਿਰ ਬਣਾਇਆ ਸੀ ਔਰ ਉਹ ਜਦੋਂ ਕਪੂਰਥਲੇ ਰਮਾਇਣ ਨੂੰ ਅੱਗ ਲਾ ਕੇ ਕਿਸੇ ਨੇ ਸ਼ਰਾਰਤੀ ਅਨਸਰ ਨੇ ਸਾੜ ਦਿੱਤਾ ਸੀ, ਉਹਦਾ ਸਾਰਾ ਖਰਚਾ, ਅਦਾਲਤੀ ਖਰਚਾ ਜਿਹੜਾ ਸੀ ਵਕੀਲ ਦਾ ਤੇ ਹੋਰ, ਉਹ ਵੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕੀਤਾ ਸੀ। ਤੇ ਸਾਰੇ ਖਾੜਕੂ ਲਹਿਰ ਦੌਰਾਨ ਜਦੋਂ ਵੀ ਕਿਸੇ ਨੇ ਗਲਤ ਕੀਤਾ ਤੇ ਉਦੋਂ ਵੀ ਖਾੜਕੂ ਜਿਹੜੇ ਨੌਜਵਾਨ ਸੀ ਉਹ ਡਟ ਕੇ ਇਸ ਗੱਲ ਤੇ ਪਹਿਰਾ ਦਿੰਦੇ ਰਹੇ ਨੇ ਕਿ ਅਸੀਂ ਕਿਸੇ ਨੂੰ ਇੱਥੋਂ ਜਾਣ ਨਹੀਂ ਦੇਣਾ। ਤੋਂ ਜਿਹੜੇ ਗੰਦੇ ਇਨਸਾਨ ਸੀ, ਜਿਹੜੀਆਂ ਗਲਤ ਨੀਤੀਆਂ ਤੇ ਚੱਲਣ ਵਾਲੇ ਲੋਕ ਸੀ, ਉਹਨਾਂ ਨੇ ਉਦੋਂ ਵੀ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਤੇ ਹਿੰਦੂਆਂ ਤੇ ਸਿੱਖਾਂ ਨੂੰ ਬੈਰੀ ਦਿਖਾਉਣ ਦੇ ਕੋਸ਼ਿਸ਼ ਕੀਤੀ। ਪਰ ਅਸਲ ਵਿੱਚ ਸਿੱਖ ਦੀ ਲੜਾਈ ਜ਼ੁਲਮ ਨਾਲ ਆ, ਜ਼ਾਲਮ ਨਾਲ ਆ, ਚਾਹੇ ਉਹ ਜ਼ਾਲਮ ਮੁਸਲਮਾਨ ਹੋਵੇ, ਚਾਹੇ ਉਹ ਸਿੱਖ ਹੋਵੇ, ਚਾਹੇ ਉਹ ਹਿੰਦੂ ਹੋਵੇ। ਤੇ ਇਹ ਜੇਕਰ ਕੋਈ ਜਿਹੜਾ ਜ਼ੁਲਮ ਕਰਨ ਵਾਲਾ ਇਜ਼ਹਾਰ ਆਲਮ ਵਰਗਾ ਸੀ, ਜੇਕਰ ਕੋਈ ਸਿੱਖਾਂ ਦਾ K.P.S Gill ਵਰਗਾ ਸੀ, ਚਾਹੇ ਉਹ ਬੇਅੰਤ ਸਿੰਘ ਵਰਗਾ ਸੀ, ਚਾਹੇ ਕਿਸੇ ਹੋਰ ਦਾ ਸੀ, ਤਾਂ ਉਹਨੂੰ ਹਰੇਕ ਨੂੰ ਇੱਕੋ ਜਿਹੀ ਨਫ਼ਰਤ ਪੰਜਾਬ ਨੇ ਕੀਤੀ ਆ। ਤਾਂ ਇਹ ਜਿਹੜੀ ਫਿਰਕਾ ਪ੍ਰਸਤੀ ਵਾਲੀ ਆਪਾਂ ਗੱਲ ਕਹਿ ਰਹੇ ਹੈਗੇ ਆ, ਉਹ ਬਿਲਕੁਲ ਗਲਤ ਆ। ਸਾਰੇ ਫਿਰਕਿਆਂ ਨੂੰ ਪਿਆਰ ਸਤਿਕਾਰ ਨਾਲ ਰਹਿਣ ਲਈ ਸਭ ਤੋਂ ਵਧੀਆ ਧਰਤੀ ਇਹ ਆ ਜਿੱਥੇ ਹਰ ਰੋਜ਼ ਸਵੇਰੇ ਸ਼ਾਮ ਅਰਦਾਸ ਗੁਰਦੁਆਰਿਆਂ 'ਚ ਹੁੰਦੀ ਆ। ਨਾਨਕ
ਘੁਮਾਣ ਸਾਹਿਬ, ਸੁਣਨ ਚ ਆਇਆ ਕਿ ਤੁਹਾਡੀ ਇਸ ਕਿਤਾਬ ਦੀ ਘੁੰਡ ਚੁਕਾਈ ਜਿਹੜੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਕੀਤੀ ਗਈ ਹੈ।
ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜਗਤਾਰ ਸਿੰਘ ਜੀ ਨੇ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਕਿਤਾਬ ਜਿਹੜੀ ਹੈ ਜਾਰੀ ਕੀਤੀ ਆ। ਔਰ ਜਿਹੜਾ ਪਹਿਲਾ ਕਿਤਾਬ ਦਾ ਮਤਲਬ ਪਹਿਲੀ ਕਾਪੀ ਸੀ, ਉਹ ਬੀਬੀ ਪਰਮਜੀਤ ਕੌਰ ਖਾਲੜਾ ਨੂੰ, ਜਿਹੜੇ ਕਿ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਸਿੰਘਣੀ ਆ, ਉਹਨਾਂ ਨੂੰ ਭੇਂਟ ਕੀਤੀ ਗਈ ਆ। ਦੂਜੀ ਕਾਪੀ ਜਿਹੜੀ ਸੀ ਉਹ 1984 ਦੇ ਜਿਹੜੇ ਜਰਨੈਲ ਨੇਗੇ ਭਾਈ ਸਾਹਿਬ ਭਾਈ ਸੁਬੇਗ ਸਿੰਘ ਜੀ, ਸ਼ਹੀਦ ਭਾਈ ਸੁਬੇਗ ਸਿੰਘ ਜੀ, ਉਹਨਾਂ ਦੇ ਭਰਾਤਾ ਨੂੰ ਭਾਈ ਬੇਅੰਤ ਸਿੰਘ ਜੀ ਨੂੰ ਭੇਂਟ ਕੀਤੀ ਗਈ ਆ। ਔਰ ਅਸੀਂ ਇਹ ਗੱਲ, ਇਹ ਫੈਸਲਾ ਬੜਾ ਸੋਚ ਸਮਝ ਕੇ ਕੀਤਾ, ਕਿਉਂਕਿ ਇਹ ਜਿਹੜਾ ਜ਼ੁਲਮ ਹੋਇਆ, ਇਸ ਜ਼ੁਲਮ ਦਾ ਸ਼ਿਕਾਰ ਆਮ ਲੋਕ ਹੋਏ, ਹਿੰਦੂ ਹੋਏ, ਹੋਰ ਸਾਰੇ ਲੋਕ ਹੋਏ, ਪਰ ਇੱਕ ਸਾਡੇ ਸਭ ਤੋਂ ਜਿਹੜੀ ਸੁਪਰੀਮ ਸੰਸਥਾ ਉਹ ਅਕਾਲ ਤਖਤ ਸਾਹਿਬ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਗਿਆਨੀ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਨੂੰ ਚੱਕ ਕੇ ਜਗਰਾਵਾਂ ਸੀਏ ਸਟਾਫ ਦੇ ਵਿੱਚ ਰੱਖ ਕੇ ਤਸ਼ੱਦਦ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਕਹਿਤਾ ਗਿਆ ਕਿ ਉਹ ਭੱਜ ਗਏ ਹੱਥਕੜੀਆਂ ਸਮੇਤ। ਜਿਵੇਂ ਪੰਜਾਬ ਦੇ ਵਿੱਚ ਹੋਰ ਹਜ਼ਾਰਾਂ ਸਿੱਖ ਨੌਜਵਾਨਾਂ ਬਾਰੇ, ਹੋਰ ਇਨੋਸੈਂਟ ਮਾਸੂਮ ਲੋਕਾਂ ਬਾਰੇ ਕਿਹਾ ਗਿਆ, ਉਵੇਂ ਹੀ ਭਾਈ ਗੁਰਦੇਵ ਸਿੰਘ ਕੌਂਕੇ ਬਾਰੇ ਕਹਿਤਾ। ਜੇ ਅੱਜ ਭਾਈ ਗੁਰਦੇਵ ਸਿੰਘ ਕੌਂਕੇ ਉਸ ਮਾਹੌਲ ਦੇ ਵਿੱਚ ਉਦੋਂ ਸੁਰੱਖਿਅਤ ਨਹੀਂ ਸੀ, ਤੇ ਦੂਜੇ ਭਾਈ ਸਾਹਿਬ ਭਾਈ ਜਸਵੰਤ ਸਿੰਘ ਖਾਲੜਾ, ਉਹ ਜਿਨ੍ਹਾਂ ਨੇ ਸਾਰਾ ਇਸ ਕਤਲੇਆਮ ਦੇ ਜਿਹੜੇ ਤੱਥ ਸੀਗੇ ਉਹ ਸਾਹਮਣੇ ਲੈ ਕੇ ਆਂਦੇ ਸੀ ਵੀ ਇੰਨੇ ਲੋਕ ਅਣਪਛਾਤੀਆਂ ਲਾਸ਼ਾਂ ਕਹਿ ਕਹਿ ਕੇ ਫੂਕ ਦਿੱਤੇ ਆ, ਉਹ ਵੀ ਜੇ ਸੁਰੱਖਿਅਤ ਨਹੀਂ ਸੀ ਤਾਂ ਆਮ ਲੋਕਾਂ ਦਾ ਉਹਨਾਂ ਦਿਨਾਂ ਦੇ ਵਿੱਚ ਕੀ ਹਾਲ ਹੋਊਗਾ। ਸੋ ਇਹ ਗੱਲ ਕਹਿਣ ਦੇ ਲਈ ਅਸੀਂ ਅਕਾਲ ਤਖਤ ਸਾਹਿਬ ਤੇ ਕਿਤਾਬ ਜਿਹੜੀ ਆ ਉਹ ਜਾਰੀ ਕੀਤੀ ਆ ਕਿ ਭਾਈ ਗੁਰਦੇਵ ਸਿੰਘ ਕੌਂਕੇ ਦੀ ਸ਼ਹਾਦਤ ਨੂੰ ਇੱਕ ਤਾਂ ਜਿਹੜਾ ਇੱਥੇ ਮਾਣ ਮਿਲੇ, ਦੂਸਰਾ ਜਿਹੜਾ ਹੈ ਭਾਈ ਜਸਵੰਤ ਸਿੰਘ ਖਾਲੜਾ ਜਿਹੜੀ ਆ ਉਹਦੀ ਸ਼ਹੀਦੀ ਨੂੰ ਇੱਥੇ ਸਤਿਕਾਰ ਮਿਲੇ। ਤੀਸਰੀ ਜਿਹੜੀ ਗੱਲ ਆ ਉਹ ਹੈਗੀ ਆ ਕਿ ਅਕਾਲ ਤਖਤ ਸਾਹਿਬ ਹੀ 1984 ਦੇ ਵਿੱਚ ਢਹਿ ਢੇਰੀ ਕੀਤਾ ਗਿਆ ਸੀ ਔਰ ਇਹ ਤੱਥ ਪਹਿਲੀ ਵਾਰ ਇਸ ਕਿਤਾਬ ਰਾਹੀਂ ਸਾਹਮਣੇ ਆਇਆ, ਜਿਹੜਾ ਕਿ ਅੱਜ ਤੱਕ ਪਿੱਛੇ ਰਿਹਾ ਪਰਦੇ ਦੇ, ਕਿ ਉਦੋਂ ਕਹਿੰਦੇ ਹੁੰਦੇ ਸੀ ਕਿ ਸੰਤ ਭਿੰਡਰਾਂ ਵਾਲੇ ਨੂੰ ਕਾਬੂ ਕਰਨਾ, ਉਹਨੂੰ ਨਜਿੱਠਣਾ ਬੜਾ ਜ਼ਰੂਰੀ ਆ ਤੇ ਇਸ ਕਰਕੇ ਅਕਾਲ ਤਖਤ ਤੇ ਹਮਲਾ ਕਰਨਾ ਪਿਆ। ਪਰ ਹੁਣ RTI ਪਾਈ ਗਈ ਆ, RTI ਰਾਹੀਂ ਸਰਕਾਰ ਤੋਂ ਪੁੱਛਿਆ ਗਿਆ ਤੇ ਉਹਦਾ ਜਵਾਬ ਸਾਡੇ ਕੋਲ ਇਸ ਕਿਤਾਬ ਦੇ ਵਿੱਚ ਵੀ ਛਾਪਿਆ ਹੋਇਆ, ਉਹਦਾ ਜਿਹੜਾ RTI number ਆ ਉਹ ਦਿੱਤਾ ਹੋਇਆ ਔਰ ਉਹ ਸਾਡੇ ਕੋਲ ਆ। ਜਿਹੜੀ ਚਿੱਠੀ ਸਰਕਾਰ ਵੱਲੋਂ ਆਈ ਆ, ਉਹ 'ਚ ਲਿਖਿਆ ਹੋਇਆ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 1978 ਤੋਂ ਲੈ ਕੇ 1984 ਤੱਕ ਦੇ ਸਮੇਂ ਦੌਰਾਨ ਕਿਸੇ ਵੀ ਮੁਕੱਦਮੇ 'ਚ, ਕਿਸੇ ਵੀ ਥਾਣੇ 'ਚ, ਕਿਸੇ ਵੀ ਕਾਨੂੰਨ ਅਦਾਲਤ ਨੂੰ ਲੋੜੀਂਦੇ ਹੀ ਨਹੀਂ ਸੀ। ਜਿਹੜਾ ਬੰਦੇ ਬਾਰੇ, ਜਿਸ ਸ਼ਖਸੀਅਤ ਬਾਰੇ, ਜਿਸ ਮਹਾਨ ਉਹ ਸਾਡੇ ਗੁਰਸਿੱਖ ਭਰਾ ਬਾਰੇ ਇਹ ਜਿਹੜਾ ਸਦੀ ਦਾ ਮਹਾਨ ਸਿੱਖ ਐਲਾਨਿਆ ਗਿਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਅੱਜ ਉਹਨਾਂ ਬਾਰੇ ਸਰਕਾਰ ਕਹਿੰਦੀ ਹੈ ਕਿ ਕਿਸੇ ਚੀਜ਼ ਵਿੱਚੋਂ ਲੋੜੀਂਦੇ ਹੀ ਨਹੀਂ ਸੀ। ਪਰ ਪਹਿਲੋਂ ਅੱਜ ਤੋਂ ਇੰਨਾ ਲੰਮਾ ਅਰਸਾ ਕੂੜ ਪ੍ਰਚਾਰ ਕੀਤਾ ਗਿਆ ਕਿ ਉਹਨਾਂ ਨੂੰ ਕਾਬੂ ਕਰਨ ਦੇ ਲਈ ਸਾਨੂੰ ਅਕਾਲ ਤਖਤ ਢਾਉਣਾ ਪਿਆ। ਸੋ ਇਹ ਜਿਹੀਆਂ ਸਾਰੀਆਂ ਗੱਲਾਂ ਦੇ ਲਈ ਸਾਨੂੰ ਇਹ ਕਿਤਾਬ ਅਕਾਲ ਤਖਤ ਸਾਹਿਬ ਤੇ ਹੀ ਜਾਰੀ ਕਰਨੀ ਪੈਣੀ ਸੀ।
ਧੰਨਵਾਦ ਜੀ। ਇਹ ਸਨ ਘੁਮਾਣ ਸਾਹਿਬ।